ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਸਾਰੰਗ ਕੀ ਵਾਰ ਮਹਲਾ ਚੌਥਾ ਦੀ ਵਿਚਾਰ ਕਰਦੇ ਹੋਏ ਹੁਣ ਤੱਕ ਅਸੀਂ ਗਿਆਰਾਂ ਪੌੜੀਆਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਬਾਰ੍ਹਵੀਂ ਪੌੜੀ ਅਤੇ ਉਸ ਦੇ ਨਾਲ ਦੇ ਦੋ ਸ਼ਲੋਕਾਂ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਆਓ ਪਹਿਲੇ ਸ਼ਲੋਕ ਦਾ ਪਾਠ ਕਰਕੇ ਅੱਜ ਦੀ ਵਿਚਾਰ ਨੂੰ ਆਰੰਭ ਕਰਦੇ ਹਾਂ ਜੀ। ਸ਼ਲੋਕ ਮਹਲਾ ਪਹਿਲਾ। ਹੋਰ ਸ਼ਰੀਕ ਹੋਵੈ ਕੋਈ ਤੇਰਾ, ਕਿਸ ਅੱਗੇ ਤੁਧ ਆਖਾਂ, ਤੁਧ ਅੱਗੇ ਤੁਧੈ ਸਾਲਾਹੀ, ਮੈਂ ਅੰਧੇ ਨਾਉ ਸੁਜਾਖਾਂ। ਜੇਤਾ ਆਖਨ ਸ਼ਾਹੀ ਸ਼ਬਦੀ, ਭਾਖਿਆ ਭਾਏ ਸੁਭਾਈ, ਨਾਨਕ ਬਹੁਤਾ ਇਹੋ ਆਖਨ ਸਭ ਤੇਰੀ ਵਡਿਆਈ। ਗੁਰੂ ਨਾਨਕ ਪਾਤਸ਼ਾਹ ਦੇ ਰਚੇ ਹੋਏ ਇਸ ਸ਼ਲੋਕ ਦੇ ਵਿੱਚ ਪਹਿਲੀ ਪੰਕਤੀ 'ਚ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੋਰ ਸ਼ਰੀਕ ਹੋਵੇ ਕੋਈ ਤੇਰਾ, ਕਿਸ ਅੱਗੇ ਤੁਧ ਆਖਾਂ। ਸ਼ਰੀਕ, ਸ਼ਰੀਕ ਦਾ ਜੋ ਅਖਰੀ ਅਰਥ ਹੈ ਉਹ ਆਮ ਤੌਰ ਤੇ ਹੁੰਦਾ ਹੈ ਕਿ ਉਹ ਬੰਦਾ ਜਿਹੜਾ ਮੁਕਾਬਲੇ ਵਾਲਾ ਹੋਵੇ। ਵੈਸੇ ਪਾਰਟਨਰ ਨੂੰ ਵੀ ਸ਼ਰੀਕ ਕਿਹਾ ਜਾਂਦਾ ਹੈ ਤੇ ਰਿਸ਼ਤੇਦਾਰੀ ਦੇ ਵਿੱਚ ਜਿਹੜੇ ਹੋਰ ਬੰਦੇ ਹੁੰਦੇ ਹਨ, ਭਾਵੇਂ ਭੈਣਾਂ ਭਰਾ, ਭਾਵੇਂ ਕਜ਼ਨ ਹੁੰਦੇ ਨੇ, ਉਹਨਾਂ ਨੂੰ ਵੀ, ਉਹਨਾਂ ਦੇ ਵਾਸਤੇ ਵੀ ਪੰਜਾਬੀ ਦੇ ਵਿੱਚ ਕਲੈਕਟਿਵਲੀ ਉਹਨਾਂ ਦੇ ਵਾਸਤੇ ਸ਼ਰੀਕਾ ਲਫ਼ਜ਼ ਵਰਤ ਲਿਆ ਜਾਂਦਾ ਹੈ ਕਿ ਇਹ ਸਾਰੇ ਵੀ ਸਾਡੇ ਸ਼ਰੀਕ ਨੇ। ਤੋ ਹੁੰਦੇ ਤਾਂ ਉਹ ਰਿਸ਼ਤੇ ਵਿੱਚ ਨੇ, ਸੰਬੰਧੀ ਹੁੰਦੇ ਨੇ, ਤੇ ਜੇ ਬਿਜ਼ਨਸ ਵਿੱਚ ਕੋਈ ਪਾਰਟਨਰ ਹੁੰਦਾ ਹੈ ਉਹਨੂੰ ਵੀ ਸ਼ਰੀਕ ਕਿਹਾ ਜਾਂਦਾ ਹੈ। ਪਰ ਆਮ ਤੌਰ ਤੇ ਇਹ ਮਨੁੱਖੀ ਸੁਭਾਅ ਦੀ ਸਮਝੋ ਇਹ ਨੇਚਰ ਹੈ ਕਿ ਜਿਹੜਾ ਵੀ ਸਾਡੇ ਨਾਲ ਜ਼ਿਆਦਾ ਨੇੜਤਾ ਦਾ ਸੰਬੰਧ ਹੁੰਦਾ ਹੈ, ਸਾਡੇ ਮਨ ਵਿੱਚ ਉਹਦੇ ਵਾਸਤੇ ਮੁਕਾਬਲੇ ਦੀ ਭਾਵਨਾ ਵੀ, ਕੰਪੀਟੀਸ਼ਨ ਦੀ ਭਾਵਨਾ ਵੀ ਆ ਜਾਂਦੀ ਹੈ। ਤੋ ਇਸ ਕਰਕੇ ਸ਼ਰੀਕਾ ਲਫ਼ਜ਼ ਜਿਹੜਾ ਹੈ ਆਮ ਤੌਰ ਤੇ ਮੁਕਾਬਲੇ ਦੇ ਅਰਥਾਂ ਦੇ ਵਿੱਚ ਵੀ ਵਰਤ ਲਿਆ ਜਾਂਦਾ ਹੈ। ਤੋ ਇੱਥੇ ਜੋ ਗੁਰੂ ਸਾਹਿਬ ਨੇ ਲਫ਼ਜ਼ ਸ਼ਰੀਕ ਵਰਤਿਆ ਹੈ, ਇੱਥੇ ਉਸ ਸੈਂਸ ਵਿੱਚ ਲਿਆ ਗਿਆ ਇਹਨੂੰ ਕਿ ਬਈ ਬਰਾਬਰੀ ਵਾਲਾ ਕੋਈ ਅਗਰ ਜੇ ਹੋਵੇ।
ਵੈਸੇ ਤਾਂ ਰਿਸ਼ਤੇਦਾਰੀ ਦੇ ਵਿੱਚ ਵੀ ਜਦੋਂ ਜਿਨ੍ਹਾਂ ਨੂੰ ਸ਼ਰੀਕ ਕਿਹਾ ਜਾਂਦਾ ਹੈ, ਉਹ ਭੈਣਾਂ, ਭਰਾ ਤੇ ਜਾਂ ਕਜ਼ਨਸ ਹੀ ਹੁੰਦੇ ਨੇ ਜਿਨ੍ਹਾਂ ਦੇ ਨਾਲ ਸਾਡਾ ਬਰਾਬਰੀ ਦਾ ਰਿਸ਼ਤਾ ਹੁੰਦਾ। ਤੇ ਇਸੇ ਤਰ੍ਹਾਂ ਹੀ ਪਾਰਟਨਰਸ਼ਿਪ ਦੇ ਵਿੱਚ ਵੀ ਜਿਹੜਾ ਸਾਡਾ ਪਾਰਟਨਰ ਹੁੰਦਾ ਹੈ, ਉਹ ਸਾਡਾ ਬਰਾਬਰੀ ਦਾ ਭਾਈਵਾਲ ਹੁੰਦਾ ਹੈ, ਬਰਾਬਰੀ ਦਾ ਪਾਰਟਨਰ ਹੁੰਦਾ ਹੈ। ਤੋ ਇਸ ਕਰਕੇ ਸ਼ਰੀਕ ਲਫ਼ਜ਼ ਇੱਕ ਤਰੀਕੇ ਦੇ ਨਾਲ ਕੰਪੈਰੀਜ਼ਨ ਦਾ ਔਰ ਬਰਾਬਰੀ ਦਾ ਸੂਚਕ ਹੁੰਦਾ ਹੈ। ਤੋ ਇੱਥੇ ਗੁਰੂ ਸਾਹਿਬ ਅਕਾਲ ਪੁਰਖ ਨੂੰ ਸੰਬੋਧਨ ਕਰਕੇ ਕਹਿੰਦੇ ਹਨ ਕਿ ਹੋਰ ਸ਼ਰੀਕ ਹੋਵੇ ਕੋਈ ਤੇਰਾ, ਹੇ ਪ੍ਰਭੂ, ਤੇਰੇ ਬਰਾਬਰੀ ਦਾ ਕੋਈ ਹੋਰ ਹੋਵੇ ਅਗਰ, ਤਿਸ ਅੱਗੇ ਤੁਧ ਆਖਾਂ, ਤਾਂ ਮੈਂ ਉਹਦੇ ਸਾਹਮਣੇ ਤੇਰਾ ਜ਼ਿਕਰ ਕਰਾਂ ਕਿ ਬਈ ਤੇਰੀਆਂ ਇਹ ਖੂਬੀਆਂ ਨੇ, ਤੇਰੇ ਵਿੱਚ ਇਹ ਗੁਣ ਨੇ, ਜਾਂ ਜੇ ਮੈਂ ਕੋਈ ਤੇਰੇ ਬਾਰੇ ਆਪਣੀ ਕੋਈ ਗੱਲ ਕਰਨੀ ਹੋਵੇ ਤਾਂ ਉਹਦੇ ਅੱਗੇ ਮੈਂ ਕਰਾਂ, ਪ੍ਰੋਵਾਈਡਡ ਕੋਈ ਤੇਰੀ ਬਰਾਬਰੀ ਦਾ ਹੋਵੇ ਤਾਂ ਸਹੀ। ਪਰ ਗੁਰਬਾਣੀ ਦੇ ਵਿੱਚ ਇਹ ਗੱਲ ਬਾਰੰਬਾਰ ਦ੍ਰਿੜ ਕਰਵਾਈ ਗਈ ਹੈ ਕਿ ਅਕਾਲ ਪੁਰਖ ਜਿਹਾ ਹੋਰ ਦੂਸਰਾ ਕੋਈ ਹੈ ਹੀ ਨਹੀਂ ਹੈ ਜਿਹਦੇ ਵਿੱਚ ਅਕਾਲ ਪੁਰਖ ਵਾਲੇ ਗੁਣ ਹੋਣ। ਉਹ ਇੱਕੋ ਇੱਕ ਵਾਹਿਦ ਐਸੀ ਸ਼ਕਤੀ ਹੈ ਜਿਸ ਗੱਲ ਦੀ ਗਵਾਹੀ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਦੇ ਵਿੱਚ ਹੀ ਇੱਕ ਦੀ ਜੋ ਗਿਣਤੀ ਵਾਲਾ ਲਫ਼ਜ਼ ਵਰਤ ਕੇ ਗੁਰੂ ਨਾਨਕ ਪਾਤਸ਼ਾਹ ਨੇ ਇਸ ਗੱਲ ਨੂੰ ਟੋਟਲੀ ਜਿਹੜਾ ਹੈ ਐਸਟੈਬਲਿਸ਼ ਕਰ ਦਿੱਤਾ ਹੈ ਕਿ ਜਿਸ ਅਕਾਲ ਪੁਰਖ ਦੀ ਗੱਲ ਮੈਂ ਕਰਨ ਜਾ ਰਿਹਾ ਹਾਂ, ਉਹ ਇੱਕੋ ਇੱਕ ਹੈ, ਉਹਦੇ ਵਰਗਾ ਦੂਜਾ ਹੋਰ ਕੋਈ ਹੈ ਹੀ ਨਹੀਂ, ਨਾ ਹੋ ਸਕਦਾ ਹੈ। ਹੋਰ ਦੁਨੀਆ ਵਿੱਚ ਕੋਈ ਐਸੀ ਸ਼ਕਤੀ, ਕੋਈ ਐਸਾ ਸ਼ਖਸ, ਕੋਈ ਵੀ ਐਸੀ ਐਂਟੀਟੀ ਨਹੀਂ ਹੈ ਜੋ ਅਜੂਨੀ ਹੋਵੇ, ਜੋ ਸੈਭੰਗ ਹੋਵੇ ਤੇ ਜਿਹਦਾ ਜਿਹੜਾ ਪ੍ਰਭੂ ਵਾਲੇ ਹੋਰ ਕੋਈ ਜਿਹੜੇ ਗੁਣ ਹਨ ਉਹਦੇ ਵਿੱਚ ਉਹ ਸਾਰੇ ਹੀ ਗੁਣ ਮੌਜੂਦ ਹੋਣ, ਐਸਾ ਉਹਦੀ ਬਰਾਬਰੀ ਕਰਨ ਵਾਲਾ ਹੋਰ ਕੋਈ ਨਾ ਹੈ ਤੇ ਨਾ ਹੋ ਸਕਦਾ ਹੈ। ਤੋ ਉਸੇ ਹੀ ਵਿਚਾਰ ਨੂੰ ਇਹਨਾਂ ਪੰਕਤੀਆਂ ਵਿੱਚ ਗੁਰੂ ਸਾਹਿਬ ਸਾਡੇ ਅੱਗੇ ਸਾਂਝਾ ਕਰ ਰਹੇ ਹਨ ਕਿ ਹੋਰ ਸ਼ਰੀਕ ਹੋਵੇ ਕੋਈ ਤੇਰਾ, ਕਿਸ ਅੱਗੇ ਤੁਧ ਆਖਾਂ। ਕਿ ਮੈਂ ਤੇਰਾ ਜ਼ਿਕਰ ਕਿਸੇ ਦੂਜੇ ਅੱਗੇ ਤਾਂ ਕਰਾਂ ਕਿ ਜੇ ਤੇਰੀ ਬਰਾਬਰੀ ਕਰਨ ਵਾਲਾ ਕੋਈ ਹੋਰ ਹੋਵੇ, ਜੋ ਕਿ ਨਹੀਂ ਹੈ ਔਰ ਨਾਮੁਮਕਿਨ ਹੈ। ਤਾਂ ਇਸ ਲਈ ਤੁਧ ਅੱਗੇ ਤੁਧੈ ਸਾਲਾਹੀ ਮੈਂ ਅੰਧੇ ਨਾਉ ਸੁਜਾਖਾਂ। ਤੋ ਇਸ ਲਈ ਤੇਰੇ ਗੁਣ, ਤੇਰੀ ਸਿਫਤ ਸਲਾਹ ਮੈਂ ਤੇਰੇ ਅੱਗੇ ਹੀ ਕਰ ਸਕਦਾ ਹਾਂ ਤੇ ਤੈਨੂੰ ਤੇਰੇ ਵਰਗਾ ਹੀ ਆਖ ਕੇ ਬਿਆਨ ਕਰ ਸਕਦਾ ਹਾਂ। ਹੋਰ ਕਿਸੇ ਨਾਲ ਤੇਰਾ ਮੁਕਾਬਲਾ ਨਹੀਂ ਕਰ ਸਕਦਾ ਤੇ ਤੇਰੇ ਨਾਲ ਕਿਸੇ ਹੋਰ ਦਾ ਮੁਕਾਬਲਾ ਨਹੀਂ ਕਰ ਸਕਦਾ, ਕਿਉਂਕਿ ਕੋਈ ਬਰਾਬਰੀ ਹੋ ਹੀ ਨਹੀਂ ਸਕਦੀ। ਤੋ ਇਸ ਲਈ ਤੁਧ ਅੱਗੇ ਤੁਧੈ ਸਾਲਾਹੀ, ਤੇ ਇਹ ਤੇਰੇ ਅੱਗੇ ਤੇਰੀ ਸਿਫਤ ਕਰਨੀ, ਤੇਰੇ ਗੁਣ ਗਾਣ ਦੇ ਨਾਲ ਮੈਨੂੰ ਕੀ ਮਿਲਦਾ ਹੈ? ਮੈਂ ਅੰਧੇ ਨਾਉ ਸੁਜਾਖਾ। ਕਿ ਮੈਨੂੰ ਆਤਮਿਕ ਗਿਆਨ ਵੱਲੋਂ ਅੰਧੇ ਮਨੁੱਖ ਨੂੰ ਹੁਣ ਸੁਜਾਖਾ ਹੋਣ ਦੀ ਦਾਤ ਮਿਲ ਜਾਂਦੀ ਹੈ। ਭਾਵ ਤੇਰੇ ਮੈਂ ਗੁਣ ਗਾਉਂਦਾ ਹਾਂ ਤਾਂ ਮੇਰੇ ਅੰਦਰ ਜਿਹੜੀ ਆਤਮਿਕ ਉਚਾਈਆਂ ਤੱਕ ਪਹੁੰਚਣ ਵਾਸਤੇ ਜੋ ਗੁਣ ਹੋਣੇ ਚਾਹੀਦੇ ਹਨ, ਜੋ ਸੋਝੀ ਹੋਣੀ ਚਾਹੀਦੀ ਹੈ, ਉਹਦੀ ਜੋ ਅਣਹੋਂਦ ਹੈ, ਜੋ ਘਾਟ ਹੈ, ਉਹ ਤੇਰੀ ਸਿਫਤ ਸਲਾਹ ਕਰਕੇ ਮੇਰੇ ਅੰਦਰ ਤੇਰੇ ਵਾਲੇ ਗੁਣ ਪ੍ਰਗਟ ਹੋਣੇ ਸ਼ੁਰੂ ਹੋ ਜਾਂਦੇ ਹਨ। ਤੇਰੀ ਸਿਫਤ ਸਲਾਹ ਕਰਦਿਆਂ ਕਰਦਿਆਂ, ਗੁਣ ਗਾਉਂਦਿਆਂ ਗਾਉਂਦਿਆਂ ਤੇਰੇ ਵਿੱਚ ਹੀ ਮੈਂ ਤੇਰੇ ਨਾਲ ਨਜ਼ਦੀਕੀ ਦਾ ਮੇਰਾ ਰਿਸ਼ਤਾ ਬਣ ਜਾਂਦਾ ਹੈ। ਤੇਰੇ ਗੁਣ ਮੇਰੇ ਅੰਦਰ ਪ੍ਰਗਟ ਹੋਣ ਲੱਗ ਪੈਂਦੇ ਹਨ। ਤੇਰੀ ਇਸ ਦਾਤ ਦਾ ਸਦਕਾ ਮੈਂ ਆਤਮਿਕ ਗਿਆਨ ਤੋਂ ਅੰਨ੍ਹਾ ਮਨੁੱਖ ਹੁਣ ਸੁਜਾਖਾ ਅਖਵਾਨ ਲੱਗ ਪੈਂਦਾ ਹਾਂ, ਕਿਉਂਕਿ ਇਹ ਤੇਰਾ ਨਾਮ ਜੋ ਹੈ, ਤੇਰੀ ਸਿਫਤ ਸਲਾਹ ਜੋ ਹੈ, ਉਹ ਮੈਨੂੰ ਆਤਮਿਕ ਗਿਆਨ ਦਾ ਚਾਨਣ ਬਖਸ਼ਦੀ ਹੈ। ਸੋ ਤੁਧ ਅੱਗੈ ਤੁਧੈ ਸਾਲਾਹੀ ਮੈਂ ਅੰਧੇ ਨਾਉ ਸੁਜਾਖਾ। ਮੈਂ ਆਤਮਿਕ ਗਿਆਨ ਵੱਲੋਂ ਅੰਨ੍ਹਾ ਮਨੁੱਖ ਹੁਣ ਸੁਜਾਖਾ ਹੋ ਜਾਂਦਾ ਹਾਂ, ਮੈਨੂੰ ਆਤਮਿਕ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ ਤੇਰੇ ਅੱਗੇ ਹੀ ਤੇਰੀਆਂ ਸਿਫਤਾਂ ਕਰਨ ਦੇ ਨਾਲ। ਤੋ ਇਸੇ ਲਈ ਗੁਰਬਾਣੀ ਸਾਰੀ ਜੋ ਹੈ ਉਹ ਬਾਰ-ਬਾਰ ਸਾਨੂੰ ਪ੍ਰੇਰਣਾ ਕਰਦੀ ਹੈ ਔਰ ਗਾਈਡ ਕਰਦੀ ਹੈ ਕਿ ਪ੍ਰਭੂ ਦੇ ਗੁਣ ਗਾਣੇ ਹਨ। ਇਹ ਇੱਕ ਇੱਕ ਇੱਕੋ ਇੱਕ ਮਾਰਗ ਹੈ ਆਪਣੇ ਜੀਵਨ ਨੂੰ ਉੱਚਾ ਚੁੱਕਣ ਦਾ, ਆਤਮਿਕ ਤੌਰ ਦੇ ਉੱਤੇ ਉੱਚੀ ਅਵਸਥਾ ਹਾਸਲ ਕਰਨ ਦਾ ਇੱਕੋ ਇੱਕ ਢੰਗ ਹੈ, ਪ੍ਰਭੂ ਦੀਆਂ ਸਿਫਤਾਂ, ਪ੍ਰਭੂ ਦੀ ਵਡਿਆਈਆਂ ਗਾਣੀਆਂ, ਉਸ ਦੇ ਗੁਣ ਗਾਣੇ। ਸੋ ਤੁਧ ਅੱਗੈ ਤੁਧੈ ਸਾਲਾਹੀ, ਸਾਲਾਹੀ ਜੋ ਹੈ ਉਹ ਫਸਟ ਪਰਸਨ ਦੀ ਕਿਰਿਆ ਹੈ ਕਿ ਮੈਂ ਤੇਰੀ ਸਿਫਤ ਸਲਾਹ ਕਰਦਾ ਹਾਂ। ਸਾਲਾਹ ਮਤਲਬ ਗੁਣ ਗਾਣੇ, ਵਡਿਆਈਆਂ ਕਰਨੀਆਂ, ਸਿਫਤ ਕਰਨੀ। ਤੁਧ ਅੱਗੈ ਤੁਧੈ, ਤੈਨੂੰ ਹੀ ਮੈਂ ਸਲਾਹੁੰਦਾ ਹਾਂ, ਤੇਰੇ ਗੁਣ ਗਾਉਂਦਾ ਹਾਂ ਤੇਰੇ ਸਾਹਮਣੇ, ਤੇਰੀ ਹਜ਼ੂਰੀ ਵਿੱਚ। ਤੇ ਉਹਦਾ ਮੈਨੂੰ ਫਲ ਕੀ ਮਿਲਦਾ ਹੈ ਕਿ ਮੈਂ ਅੰਧੇ ਨਾਉ ਸੁਜਾਖਾ, ਤੇਰਾ ਨਾਮ ਮੈਨੂੰ ਅੰਧੇ ਤੋਂ ਸੁਜਾਖਾ ਬਣਾ ਦਿੰਦਾ ਹੈ, ਮੈਨੂੰ ਆਤਮਿਕ ਜੀਵਨ ਦੀ ਸੋਝੀ ਬਖਸ਼ ਦਿੰਦਾ ਹੈ। ਅਗਲੀ ਪੰਕਤੀ 'ਚ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੇਤਾ ਆਖਨ ਸ਼ਾਹੀ ਸ਼ਬਦੀ ਭਾਖਿਆ ਭਾਏ ਸੁਭਾਈ। ਜਿੰਨਾ ਵੀ ਮੈਂ ਆਖਦਾ ਹਾਂ, ਜੋ ਕੁਝ ਵੀ ਮੈਂ ਤੇਰੀ ਸਿਫਤ ਵਿੱਚ ਬੋਲਦਾ ਹਾਂ, ਭਾਵੇਂ ਲਿਖ ਕੇ ਸ਼ਾਹੀ ਦੇ ਰਾਹੀਂ। ਇਹ ਜੋ ਲਫ਼ਜ਼ ਹੈ ਇਹਦਾ ਸਪੈਲਿੰਗ ਤਾਂ ਹਨ ਸੱਸੇ ਨੂੰ ਕੰਨਾ ਹਾਹੇ ਨੂੰ ਬਿਹਾਰੀ, ਲਿਖਿਆ ਤਾਂ ਸਾਹੀ ਹੈ, ਪਰ ਜਿਵੇਂ ਆਪ ਜਾਣਦੇ ਹੋ ਕਿ ਗੁਰਬਾਣੀ ਦੇ ਅੰਦਰ ਸੱਸੇ ਦੇ ਪੈਰ ਬਿੰਦੀ ਜਿਹੜੀ ਹੈ ਉਹ ਨਹੀਂ ਲਿਖੀ ਹੁੰਦੀ, ਉਹਨੂੰ ਅਰਥਾਂ ਦੇ ਮੁਤਾਬਕ ਆਪਣੇ ਕੋਲੋਂ ਐਡ ਕਰਨਾ ਹੁੰਦਾ ਹੈ। ਤਾਂ ਇਹਦਾ ਉਚਾਰਨ ਹੋਏਗਾ ਸ਼ਾਹੀ, ਭਾਵ ਸਿਆਹੀ ਦੇ ਨਾਲ ਲਿਖ ਕੇ, ਯਾਨੀ ਕਿ ਲਿਖ ਕੇ ਪ੍ਰਭੂ ਦੇ ਗੁਣ ਭਾਵੇਂ ਗਾ ਕੇ ਤੇ ਭਾਵੇਂ ਲਿਖ ਕੇ ਕੀਤੇ ਜਾਣ, ਉਹਦੀ ਵਡਿਆਈਆਂ ਨੂੰ ਭਾਵੇਂ ਬੋਲਿਆ ਜਾਵੇ ਤੇ ਭਾਵੇਂ ਲਿਖਿਆ ਜਾਵੇ, ਭਾਵੇਂ ਸਿਆਹੀ ਨਾਲ ਲਿਖ ਕੇ ਤੇ ਭਾਵੇਂ ਸ਼ਬਦਾਂ ਦੇ ਨਾਲ ਬੋਲ ਕੇ, ਜੋ ਕੁਝ ਵੀ ਮੈਂ ਆਖਿਆ, ਜੇਤਾ ਆਖਣ, ਜਿੰਨਾ ਕੁਝ ਵੀ ਅਸੀਂ ਆਖਦੇ ਹਾਂ, ਐਕਸਪ੍ਰੈਸ ਕਰਦੇ ਹਾਂ ਆਪਣੇ ਮਨ ਤੋਂ, ਜੋ ਸਾਡੇ ਮਨ ਵਿੱਚ ਪ੍ਰਭੂ ਦੀ ਸਿਫਤਾਂ, ਪ੍ਰਭੂ ਦੇ ਗੁਣ ਦੇ ਵਿਚਾਰ ਪ੍ਰਗਟ ਹੁੰਦੇ ਹਨ, ਭਾਵੇਂ ਉਹ ਅਸੀਂ ਲਿਖ ਕੇ ਕਰੀਏ ਭਾਵੇਂ ਬੋਲ ਕੇ ਕਰੀਏ। ਭਾਖਿਆ ਭਾਏ ਸੁਭਾਈ, ਭਾਏ ਸੁਭਾਈ ਦਾ ਮਤਲਬ ਹੁੰਦਾ ਹੈ ਪਿਆਰ ਦੇ ਵਿੱਚ ਭਿੱਜ ਕੇ, ਪਿਆਰ ਦੀ ਖਿੱਚ ਦੇ ਨਾਲ, ਪਿਆਰ ਦੇ ਵਿੱਚ ਰੰਗੀਜ ਕੇ ਵੀ ਉਹ ਤੇਰੇ ਗੁਣ ਆਖੇ ਜਾ ਸਕਦੇ ਹਨ। ਭਾਖਿਆ ਦਾ ਮਤਲਬ ਹੁੰਦਾ ਹੈ ਬੋਲਣਾ, ਭਾਖ ਭਾਖ ਕਰਨਾ, ਐਕਸਪ੍ਰੈਸ ਕਰਨਾ। ਤਾਂ ਭਾਵੇਂ ਲਿਖ ਕੇ ਤੇ ਭਾਵੇਂ ਸ਼ਬਦਾਂ ਦੁਆਰਾ ਜੋ ਵੀ ਅਸੀਂ ਪ੍ਰਭੂ ਦੇ ਗੁਣ ਬੋਲਦੇ ਹਾਂ, ਪ੍ਰਭੂ ਦੇ ਗੁਣ ਬਿਆਨ ਕਰਦੇ ਹਾਂ, ਉਹ ਪਿਆਰ ਦੇ ਖਿੱਚ ਦੇ ਵਿੱਚ ਹੀ ਕੀਤੇ ਜਾ ਸਕਦੇ ਹਨ। ਬਿਨਾਂ ਪਿਆਰ ਦੇ, ਬਿਨਾਂ ਭਾਵਨਾ ਦੇ, ਓਪਰੇ ਓਪਰੇ ਕੇਵਲ ਦਿਮਾਗੀ ਤਲ ਦੇ ਉੱਤੇ ਕੀਤੇ ਹੋਈ ਵਡਿਆਈ ਕੋਈ ਮਾਇਨੇ ਨਹੀਂ ਰੱਖਦੀ, ਉਹਦਾ ਕੋਈ ਲਾਭ ਨਹੀਂ ਪ੍ਰਾਪਤ ਹੁੰਦਾ। ਸੋ ਜੇਤਾ ਆਖਣ ਸ਼ਾਹੀ ਸ਼ਬਦੀ ਭਾਖਿਆ ਭਾਏ ਸੁਭਾਈ, ਭਾਏ ਸੁਭਾਈ ਪਿਆਰ ਦੇ ਵਿੱਚ ਭਿੱਜ ਕੇ, ਪਿਆਰ ਦੀ ਖਿੱਚ ਦੇ ਨਾਲ ਹੀ ਜੋ ਕੁਝ ਵੀ ਅਸੀਂ ਲਿਖ ਕੇ ਜਾਂ ਬੋਲ ਕੇ ਉਹਦੀ ਵਡਿਆਈਆਂ ਆਖਦੇ ਹਾਂ, ਉਹ ਪਿਆਰ ਦੇ ਵਿੱਚ ਰੰਗੀਆਂ ਹੋਈਆਂ ਹੀ ਹੋਣ ਤਾਂ ਹੀ ਲਾਭਦਾਇਕ ਹੁੰਦੀਆਂ ਹਨ। ਤੋ ਇਸ ਲਈ ਜੋ ਕੁਝ ਵੀ ਮੈਂ ਗੁਰੂ ਗੁਰੂ ਸਾਹਿਬ ਆਪਣੇ ਵੱਲੋਂ ਕਹਿ ਰਹੇ ਹਨ ਕਿ ਜੋ ਕੁਝ ਵੀ ਮੈਂ ਤੇਰੀ ਵਡਿਆਈ ਵਿੱਚ ਬਿਆਨ ਕਰਦਾ ਹਾਂ, ਉਹ ਤੇਰੇ ਪਿਆਰ ਦੀ ਖਿੱਚ ਵਿੱਚ ਹੀ ਭਿੱਜਿਆ ਹੋਇਆ ਹੁੰਦਾ ਹੈ। ਤੋ ਨਾਨਕ ਬਹੁਤਾ ਇਹੋ ਆਖਣ ਸਭ ਤੇਰੀ ਵਡਿਆਈ। ਤੋ ਅਸਲੀ ਹੁਣ ਜਿਹੜੀ ਗੱਲ ਅਖੀਰ ਤੇ ਜੋ ਗੱਲ ਮੁਕਾਉਂਦੇ ਹਨ ਗੁਰੂ ਸਾਹਿਬ ਕਹਿੰਦੇ ਹਨ, ਹੇ ਨਾਨਕ ਬਹੁਤਾ ਇਹੋ ਆਖਣ, ਤੇ ਬਹੁਤੀ ਗੱਲ, ਸਭ ਤੋਂ ਵੱਡੀ ਗੱਲ ਆਖਣ ਵਾਲੀ ਕੀ ਹੈ ਕਿ ਮੈਂ ਸਭ ਕੁਝ ਤੇਰੀਆਂ ਵਡਿਆਈਆਂ, ਤੇਰੇ ਗੁਣ ਬਿਆਨ ਕਰਕੇ ਅੰਤ ਵਿੱਚ ਇਹੀ ਕਹਿੰਦਾ ਹਾਂ ਕਿ ਜਿਹੜੀ ਮੈਨੂੰ ਤੂੰ ਸੋਝੀ ਦਿੱਤੀ ਹੈ, ਜਿੰਨੀ ਕੁ ਮੈਨੂੰ ਤੂੰ ਸਮਝ ਦਿੱਤੀ ਹੈ, ਉਹ ਸਭ ਵੀ ਤੇਰੀ ਵਡਿਆਈ ਦਾ ਸਦਕਾ ਹੀ ਹੈ। ਨਹੀਂ ਤਾਂ ਮੇਰੀ ਕੀ ਪਾਇਆ ਹੈ ਕਿ ਮੈਂ ਤੇਰੇ ਗੁਣਾਂ ਦਾ ਬਿਆਨ ਵੀ ਕਰ ਸਕਾਂ। ਤੋ ਨਾਨਕ ਬਹੁਤਾ ਇਹੋ ਆਖਣ। ਤੋ ਇਸ ਕਰਕੇ ਇਹੀ ਗੱਲ ਸਭ ਤੋਂ ਵੱਡੀ ਆਖਣੀ ਫਬਦੀ ਹੈ ਕਿ ਜੋ ਤੇਰੇ ਮੈਂ ਗੁਣ ਤੇਰੇ ਅੱਗੇ ਬਿਆਨ ਕਰ ਰਿਹਾ ਹਾਂ, ਜੋ ਮੈਂ ਤੇਰੀ ਸਿਫਤਾਂ ਬੋਲ ਕੇ ਜਾਂ ਲਿਖ ਕੇ ਕਰ ਰਿਹਾ ਹਾਂ, ਉਹ ਵੀ ਤੇਰੀ ਹੀ ਵਡਿਆਈ ਹੈ, ਤੇਰੀ ਹੀ ਦਾਤ ਹੈ, ਤੇਰੀ ਹੀ ਬਖਸ਼ਿਸ਼ ਹੈ ਜੋ ਮੈਂ ਤੇਰੇ ਅੱਗੇ ਬਿਆਨ ਕਰਦਾ ਹਾਂ। ਨਾਨਕ ਬਹੁਤਾ ਇਹੋ ਆਖਣ, ਬਹੁਤਾ ਆਖਣ ਭਾਵ ਸਭ ਤੋਂ ਵੱਡੀ ਗੱਲ ਆਖਣ ਵਾਲੀ ਇਹੀ ਹੈ ਕਿ ਸਭ ਤੇਰੀ ਵਡਿਆਈ, ਇਹ ਸਭ ਵੀ ਤੇਰੀ ਹੀ ਬਖਸ਼ਿਸ਼ ਹੈ, ਤੇਰੀ ਹੀ ਵਡਿਆਈ ਹੈ ਕਿ ਤੂੰ ਮਾਨ ਮੇਰੇ ਨਾਚੀਜ਼ ਕੋਲੋਂ ਇਹ ਆਪਣੇ ਗੁਨਾਹ ਦੀ ਮੈਨੂੰ ਸੋਝੀ ਬਖਸ਼ ਕੇ ਤੇ ਆਪਣੀ ਸਿਫਤ ਸਲਾਹ ਮੇਰੇ ਪਾਸੋਂ ਕਰਵਾਈ ਹੈ, ਇਹ ਵੀ ਤੇਰੀ ਵਡਿਆਈ ਹੈ। ਦੂਸਰਾ ਸ਼ਲੋਕ ਵੀ ਗੁਰੂ ਨਾਨਕ ਪਾਤਸ਼ਾਹ ਦਾ ਹੀ ਉਚਾਰਨ ਕੀਤਾ ਹੋਇਆ ਹੈ। ਮਹਲਾ ਪਹਿਲਾ, ਜਾਂ ਨਾ ਸਿਆ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ, ਦੇਖੈ ਵਾਰੋ ਵਾਰ, ਜੇ ਚੁੱਪੈ ਜੇ ਮੰਗਿਆ, ਦਾਤ ਕਰੇ ਦਾਤਾਰ, ਇਕ ਦਾਤਾ ਸਭ ਮੰਗਤੇ, ਫਿਰ ਦੇਖੈ ਆਕਾਰ, ਨਾਨਕ ਐਵੇਂ ਜਾਣੀਐ ਜੀਵੈ ਦੇਵਨ ਹਾਰ। ਹੁਣ ਇਸ ਸ਼ਲੋਕ ਦੇ ਵਿੱਚ ਪ੍ਰਭੂ ਦੀ ਸਿਫਤਾਂ ਹੀ ਕਰਦਿਆਂ ਹੋਇਆਂ, ਪ੍ਰਭੂ ਦੀ ਵਡਿਆਈ ਬਿਆਨ ਕਰਦਿਆਂ ਹੋਇਆਂ ਗੁਰੂ ਸਾਹਿਬ ਕਹਿੰਦੇ ਹਨ ਕਿ ਜਾਂ ਨਾ ਸਿਆ, ਸਿਆ ਮਤਲਬ ਜਦੋਂ ਅਜੇ ਹੋਂਦ ਵਿੱਚ ਨਹੀਂ ਸੀ, ਜਦੋਂ ਮੇਰੀ ਕੋਈ ਹਸਤੀ ਨਹੀਂ ਸੀ, ਮੈਂ ਅਜੇ ਇਸ ਜਗਤ ਵਿੱਚ ਮੇਰੀ ਕੋਈ ਹੋਂਦ ਪ੍ਰਗਟ ਹੀ ਨਹੀਂ ਸੀ ਹੋਈ, ਮੈਂ ਅਜੇ ਜੀਵ ਜਨਮ ਹੀ ਨਹੀਂ ਸੀ ਲਿਆ। ਜਾਂ ਨਾ ਸਿਆ, ਜਦੋਂ ਮੇਰੀ ਹੋਂਦ ਹੀ ਨਹੀਂ ਸੀ ਤਾਂ ਤਾਂ ਕੀ ਕਿਆ ਚਾਕਰੀ, ਤੇ ਉਦੋਂ ਮੈਂ ਕਿਹੜਾ ਕੋਈ ਨੌਕਰੀ ਕਰਦਾ ਸੀ ਜਾਂ ਕੋਈ ਹੋਰ ਕੰਮ ਕਾਜ ਕਰਦਾ ਸੀਗਾ, ਕੋਈ ਕਮਾਈ ਕਰਦਾ ਸੀਗਾ, ਕੁਝ ਮੈਂ ਹਾਸਲ ਕਰਨ ਜੋਗਾ। ਜਦ ਮੇਰੀ ਕੋਈ ਹੋਂਦ ਹੀ ਨਹੀਂ ਸੀ, ਮੇਰੀ ਫਿਜ਼ੀਕਲ ਐਗਜ਼ਿਸਟੈਂਸ ਹੀ ਨਹੀਂ ਸੀ, ਤਾਂ ਮੈਂ ਕੋਈ ਕੰਮ ਕਰਨ ਜੋਗਾ ਵੀ ਨਹੀਂ ਸੀ। ਜਾਂ ਜੰਮੇ ਕਿਆ ਕਾਰ, ਤੇ ਜਦੋਂ ਮੈਂ ਜੰਮ ਵੀ ਪਿਆ ਤਾਂ ਜੋ ਕੁਝ ਵੀ ਮੈਂ ਕੀਤਾ, ਤਾਂ ਕੀ ਕਮਾਈ ਕਰ ਲਈ ਮੈਂ, ਉਹੀ ਕੁਝ ਕੀਤਾ ਜਿੰਨੇ ਕੁ ਦੀ ਸਮਰੱਥਾ ਮੈਨੂੰ ਪ੍ਰਭੂ ਨੇ ਦਿੱਤੀ। ਨਹੀਂ ਤਾਂ ਮੈਂ ਆਪਣੇ ਨਾਲ ਕੀ ਲੈ ਕੇ ਆਇਆ ਸਾਂ? ਮੇਰੇ ਕੋਲ ਤਾਂ ਕੋਈ ਅਕਲ, ਕੋਈ ਸਿਆਣਪ, ਕੋਈ ਸਮਰੱਥਾ ਕੁਝ ਹੈ ਹੀ ਨਹੀਂ ਸੀ। ਜਦੋਂ ਮੇਰਾ ਜਨਮ ਹੋਇਆ ਤਾਂ ਮੇਰੀ ਤੇ ਕੋਈ ਸਮਰੱਥਾ ਹੀ ਨਹੀਂ ਸੀ। ਮੈਂ ਤਾਂ ਸਿਰਫ ਜੰਮਦਿਆਂ ਸਾਰ ਰੋਣਾ ਸ਼ੁਰੂ ਕਰ ਦਿੱਤਾ ਸੀ ਤੇ ਆਪਣੀ ਭੁੱਖ ਜਾਂ ਆਪਣੀ ਹੋਂਦ ਦਾ ਸਿਰਫ ਇੱਕ ਪ੍ਰਗਟਾਵਾ ਸੀ ਕਿ ਵੀ ਹਾਂ, ਹੁਣ ਮੈਂ ਜਨਮ ਲੈ ਲਿਆ ਹੈ। ਤੇ ਫਿਰ ਅੱਗੋਂ ਜੋ ਕੁਝ ਵੀ ਹੈ ਉਹ ਪ੍ਰਭੂ ਵੱਲੋਂ ਜੋ ਮੇਰੇ ਮਾਪਿਓ ਦੀ ਦਾਤ ਮੈਨੂੰ ਮਿਲੀ ਸੀ, ਜਿਨ੍ਹਾਂ ਦੇ ਘਰ ਮੈਨੂੰ ਜਨਮ ਮਿਲਿਆ ਸੀ, ਉਹਨਾਂ ਨੇ ਹੀ ਮੇਰੀ ਸੰਭਾਲ ਕੀਤੀ, ਤਾਂ ਮੈਂ ਕੀ ਸਵਾਰ ਲਿਆ ਜਾਂ ਮੈਂ ਕੀ ਕਰ ਲਿਆ? ਉਹ ਅੱਗੋਂ ਜੋ ਕੁਝ ਵੀ ਮੇਰੇ ਅੰਦਰ ਸਮਰੱਥਾ ਆਈ, ਉਹ ਸਭ ਤੇਰੀਆਂ ਬਖਸ਼ੀਆਂ ਹੋਈਆਂ ਦਾਤਾਂ ਦੇ ਅਸਰ ਵਜੋਂ ਹੀ ਮੈਨੂੰ ਪ੍ਰਾਪਤੀਆਂ ਹੋਈਆਂ ਤੇ ਉਹਦੇ ਸਹਾਰੇ ਹੀ ਮੈਂ ਕੁਝ ਕੰਮ ਕਰਨ ਜੋਗਾ ਹੋਇਆ। ਤਾਂ ਇਸ ਲਈ ਅਗਲੀ ਪੰਕਤੀ 'ਚ ਗੱਲ ਖੋਲ ਕੇ ਹੋਰ ਸਪਸ਼ਟ ਕਰ ਦਿੰਦੇ ਹਨ ਕਿ ਸਭ ਕਾਰਨ ਕਰਤਾ ਕਰੇ ਦੇਖੈ ਵਾਰੋ।
ਕਿ ਜਦ ਜੀਵ ਹੋਂਦ ਵਿੱਚ ਨਹੀਂ ਸੀ ਆਇਆ ਤਾਂ ਕੀ ਕਰ ਕਰਨ ਜੋਗਾ ਸੀ? ਕੁਛ ਨਹੀਂ। ਤੇ ਜਦੋਂ ਜੰਮ ਪਿਆ ਤਾਂ ਉਦੋਂ ਵੀ ਇਹਨੇ ਕੀ ਕਰ ਲਿਆ? ਜੰਮਦਿਆਂ ਸਾਰ ਇਹਦੇ ਇਹ ਕੁਝ ਕਰਨ ਦੇ ਵੱਸ 'ਚ ਹੀ ਨਹੀਂ ਸੀ ਇਹਦੇ। ਤੋ ਜਿਸਨੇ ਪੈਦਾ ਕੀਤਾ ਹੈ ਉਹ ਹੀ ਸਾਰੇ ਸਬੱਬ ਬਣਾਉਂਦਾ ਹੈ, ਸਭ ਕਾਰਨ ਕਰਤਾ ਕਰੇ, ਚਾਹੇ ਉਹ ਮਾਤਾ ਪਿਤਾ ਦੇ ਰੂਪ ਵਿੱਚ, ਪਰਿਵਾਰ ਦੇ ਹੋਰ ਜਿਹੜੇ ਸੰਚਾਕ ਸੰਬੰਧੀਆਂ ਦੇ ਰੂਪ ਵਿੱਚ, ਜਾਂ ਜਿੱਥੇ ਜਿਸ ਤਰੀਕੇ ਦੇ ਵੀ ਹਾਲਾਤ ਬਣਾ ਕੇ ਜਿੱਥੇ ਵੀ ਬੱਚੇ ਦਾ ਜਨਮ ਹੁੰਦਾ ਹੈ, ਜੋ ਉਹਨੂੰ ਆਲਾ ਦੁਆਲਾ ਮਿਲਦਾ ਹੈ, ਉਹਦੇ ਮੁਤਾਬਕ ਉਹ ਸਾਰੇ ਕਾਰਨ, ਸਾਰੇ ਸਬੱਬ ਉਹ ਪ੍ਰਭੂ ਆਪ ਹੀ ਬਣਾਉਂਦਾ ਹੈ। ਤੇ ਦੇਖੈ ਵਾਰੋ ਵਾਰ, ਤੇ ਸਾਰੇ ਜੀਵਾਂ ਦੀ ਸੰਭਾਲ ਕਰਦਾ। ਦੇਖੈ ਦਾ ਮਤਲਬ ਹੈ ਸੰਭਾਲ ਕਰਦਾ ਹੈ, ਵਾਰੋ ਵਾਰ ਮਤਲਬ ਇੱਕ ਇੱਕ ਨੂੰ, ਸਾਰੇ ਜੀਵਾਂ ਨੂੰ ਵਾਰੀ ਵਾਰੀ ਹਰ ਇੱਕ ਦੀ ਜੀਵ ਦੀ ਸੰਭਾਲ ਉਹ ਪ੍ਰਭੂ ਹੀ ਕਰਦਾ, ਉਹ ਹੀ ਸਬੱਬ ਬਣਾਉਂਦਾ ਹੈ। ਉਹਦੇ ਹੀ ਪੈਦਾ ਕੀਤੇ ਹੋਏ ਦੂਸਰੇ ਜੀਵ ਅਤੇ ਉਹਦੀਆਂ ਹੀ ਬਖਸ਼ੀਆਂ ਹੋਈਆਂ ਦਾਤਾਂ ਦੀ ਵਰਤੋਂ ਕਰਕੇ ਹੀ ਜੀਵ ਦੀ ਪਾਲਣਾ ਹੁੰਦੀ ਹੈ ਤੇ ਉਹ ਅੱਗੇ ਵੱਡਾ ਹੁੰਦਾ ਹੈ, ਪਲਦਾ ਹੈ ਤੇ ਉਹਦੇ ਅੰਦਰ ਫਿਰ ਕੁਝ ਸਮਰੱਥਾ ਪ੍ਰਗਟ ਹੁੰਦੀਆਂ ਹਨ। ਤੋ ਇਹ ਸਭ ਕੁਝ ਜੋ ਹੈ, ਸਭ ਕਾਰਨ ਕਰਤਾ ਕਰੇ, ਇਹ ਸਾਰੇ ਸਬਬ, ਇਹ ਸਾਰੀ ਵਜ੍ਹਾ, ਸਾਰੇ ਰੀਜ਼ਨ, ਸਾਰੇ ਰਿਸੋਰਸਿਸ ਉਹ ਪ੍ਰਭੂ ਹੀ ਪ੍ਰੋਵਾਈਡ ਕਰਦਾ ਹੈ ਤੇ ਉਹ ਆਪ ਹੀ ਆਪਣੇ ਕ੍ਰੀਏਸ਼ਨ ਦੇ ਰਾਹੀਂ, ਆਪਣੇ ਪੈਦਾ ਕੀਤੇ ਜੀਵਾਂ ਦੇ ਰਾਹੀਂ, ਆਪਣੀਆਂ ਹੀ ਬਖਸ਼ਿਸ਼ਾਂ ਦੇ ਰਾਹੀਂ ਸਭ ਜੀਵਾਂ ਦੀ ਪਾਲਣਾ ਕਰਦਾ ਹੈ, ਉਹਨਾਂ ਦੀ ਸੰਭਾਲ ਕਰਦਾ ਹੈ। ਜੇ ਚੁੱਪੈ ਜੇ ਮੰਗਿਆ ਦਾਤ ਕਰੇ ਦਾਤਾਰ। ਜੇ ਭਲਾ ਮੈਂ ਚੁੱਪ ਰਵਾਂ ਤੇ ਤਾਂ ਵੀ ਉਹ ਮੈਨੂੰ ਦਾਤਾਂ ਦੇਈ ਜਾਂਦਾ ਹੈ, ਤੇ ਜੇ ਮੈਂ ਮੰਗ ਲਵਾਂ ਕੁਝ ਤਾਂ ਵੀ ਦਾਤਾਂ ਦੇ ਦਿੰਦਾ ਹੈ। ਤਾਂ ਇਹ ਮੇਰੇ ਬੋਲਣ ਜਾਂ ਮੇਰੇ ਮੰਗਣ ਜਾਂ ਮੇਰੇ ਚੁੱਪ ਰਹਿਣ ਦੇ ਉੱਤੇ ਨਿਰਭਰ ਨਹੀਂ ਹੈ। ਉਸ ਪ੍ਰਭੂ ਨੇ ਜੋ ਮੈਨੂੰ ਦਾਤ ਦੇਣੀ ਹੈ ਉਹ ਆਪੇ ਹੀ ਦਿੰਦਾ ਰਹਿੰਦਾ ਹੈ। ਇਹ ਮੈਂ ਆਪਣੇ ਮਨ ਦੀ ਤਸੱਲੀ ਵਾਸਤੇ ਜਾਂ ਉਸ ਪ੍ਰਭੂ ਦੇ ਨਾਲ ਮੈਂ ਆਪਣੀ ਨੇੜਤਾ ਬਣਾਉਣ ਵਾਸਤੇ ਉਹਨੂੰ ਵੱਡਾ ਦਾਤਾ ਜਾਣ ਕੇ ਉਹਦੇ ਦਰ ਦੇ ਉੱਤੇ ਅਰਦਾਸ ਕਰਕੇ ਉਹਦੇ ਨਾਲ ਆਪਣੀ ਨੇੜਤਾ ਬਣਾਉਣ ਦਾ ਯਤਨ ਕਰਦਾ ਹਾਂ, ਤਾਂ ਮੈਂ ਬੋਲ ਕੇ ਉਹਦੇ ਪਾਸੋਂ ਕੁਝ ਮੰਗ ਲੈਂਦਾ ਹਾਂ। ਜਿਵੇਂ ਬਾਣੀ 'ਚ ਇੱਕ ਹੋਰ ਜਗ੍ਹਾ ਫਰਮਾਨ ਆਉਂਦਾ ਹੈ ਕਿ ਬਾਰਕ ਵਾਂਗੀ ਹਉ ਸਭ ਕੁਝ ਮੰਗਾ, ਕਿ ਮੈਂ ਤਾਂ ਉਸ ਪ੍ਰਭੂ ਪਾਸੋਂ ਸਭ ਕੁਝ ਇੱਕ ਬੱਚੇ ਦੇ ਨਿਆਈਂ ਉਹਦੇ ਕੋਲੋਂ ਮੰਗਦਾ ਹਾਂ, ਇਹ ਮਨ ਵਿੱਚ ਧਾਰ ਕੇ ਕਿ ਉਹ ਮੇਰਾ ਪਿਤਾ ਹੈ ਤੇ ਮੇਰੀਆਂ ਲੋੜਾਂ ਉਸੇ ਨੇ ਹੀ ਪੂਰੀਆਂ ਕਰਨੀਆਂ ਹਨ। ਤਾਂ ਜਿਵੇਂ ਬੱਚੇ ਨੂੰ ਆਪਣੇ ਪਿਤਾ ਦੇ ਉੱਤੇ ਕੌਨਫੀਡੈਂਸ ਹੁੰਦਾ ਹੈ, ਭਰੋਸਾ ਹੁੰਦਾ ਹੈ, ਤਾਂ ਉਹ ਆਪਣੀ ਮੰਗ ਪ੍ਰਭੂ ਪਿਤਾ ਦੇ ਅੱਗੇ ਰੱਖਦਾ ਹੈ। ਤਿਵੇਂ ਹੀ ਗੁਰੂ ਸਾਹਿਬ ਉਸ ਪੰਕਤੀ 'ਚ ਫਰਮਾਨ ਕਰਦੇ ਹਨ ਕਿ ਬਾਰਕ ਵਾਂਗੀ ਹਉ ਸਭ ਕੁਝ ਮੰਗਾ। ਤੋ ਇੱਥੇ ਵੀ ਉਹ ਗੱਲ ਕਰ ਰਹੇ ਹਨ ਕਿ ਭਲਾ ਜੇ ਕੋਈ ਨਾ ਵੀ ਕੋਈ ਮੰਗੇ, ਮਤਾਂ ਇਹ ਉਸ ਨੂੰ ਖਿਆਲ ਆ ਜਾਵੇ ਕਿ ਵੀ ਮੈਂ ਮੰਗਦਾ ਹਾਂ ਤਾਂ ਹੀ ਦਾਤਾਂ ਮਿਲਦੀਆਂ, ਜੇ ਮੈਂ ਨਾ ਮੰਗਾਂ ਤੇ ਸ਼ਾਇਦ ਨਾ ਹੀ ਮਿਲਣ। ਐਸੀ ਗੱਲ ਨਹੀਂ ਹੈ। ਇਹ ਪ੍ਰਭੂ ਤਾਂ ਜਿਹਨੇ ਦਾਤਾਂ ਦੇਣੀਆਂ ਹਨ ਉਹ ਆਪੇ ਹੀ ਦੇਈ ਜਾਂਦਾ ਹੈ। ਉਹ ਸਾਡੀਆਂ ਲੋੜਾਂ ਨੂੰ ਸਾਡੇ ਤੋਂ ਬਿਹਤਰ ਜਾਣਦਾ ਹੈ। ਸੋ ਜੇ ਚੁੱਪੈ ਜੇ ਮੰਗਿਆ, ਦੋਨੋਂ ਹੀ ਹਾਲਾਤਾਂ ਵਿੱਚ, ਭਾਵੇਂ ਮੈਂ ਚੁੱਪ ਰਵਾਂ ਤੇ ਭਾਵੇਂ ਮੈਂ ਮੰਗ ਲਵਾਂ, ਉਹ ਪ੍ਰਮਾਤਮਾ ਸਾਨੂੰ ਦਾਤਾਂ ਦੇਈ ਜਾਂਦਾ ਹੈ, ਸਭ ਜੀਵਾਂ ਨੂੰ ਦਿੰਦਾ ਰਹਿੰਦਾ ਹੈ। ਔਰ ਫਿਰ ਅਗਲੀ ਪੰਕਤੀ 'ਚ ਇਸੇ ਗੱਲ ਨੂੰ ਹੋਰ ਕਲੀਅਰ ਕਰ ਦਿੰਦੇ ਹਨ, ਇੱਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਕਿ ਜਦ ਸਾਰਾ ਜਗਤ ਫਿਰ ਕੇ ਵੀ, ਆਕਾਰ ਦਾ ਇੱਥੇ ਜੋ ਲਫ਼ਜ਼ੀ ਅਰਥ ਹੈ ਉਹ ਹੈ ਉਸ ਦੀ ਪ੍ਰਭੂ ਦੀ ਬਣਾਈ ਹੋਈ ਸਾਰੀ ਸ੍ਰਿਸ਼ਟੀ, ਉਹਦਾ ਰਚਿਆ ਹੋਇਆ ਸੰਸਾਰ, ਸਾਰਾ ਜਗਤ, ਭਾਵੇਂ ਸਾਰੀ ਸ੍ਰਿਸ਼ਟੀ ਫਿਰ ਕੇ ਵੀ ਦੇਖ ਲਿਆ ਜਾਵੇ, ਇਹ ਗੱਲ ਸਮਝ ਆ ਜਾਂਦੀ ਹੈ ਸਭ ਨੂੰ ਕਿ ਇੱਕ ਦਾਤਾ ਸਭ ਮੰਗਤੇ, ਤੇ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਇੱਕੋ ਇੱਕ ਪ੍ਰਭੂ ਹੈ ਅਤੇ ਸਭ ਜੀਵ ਉਹਦੇ ਦਰ ਦੇ ਮੰਗਤੇ ਹਨ। ਜਿਸ ਕਿਸੇ ਨੂੰ ਵੀ ਕੋਈ ਜ਼ਰੂਰਤ ਹੁੰਦੀ ਹੈ ਉਹ ਦਾਤ ਉਹਨੂੰ ਪ੍ਰਭੂ ਪਾਸੋਂ ਹੀ ਪ੍ਰਾਪਤ ਹੁੰਦੀ ਹੈ। ਸੋ ਇੱਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ, ਭਾਵੇਂ ਕੋਈ ਸਾਰੀ ਸ੍ਰਿਸ਼ਟੀ ਘੁੰਮ ਕੇ ਵੇਖ ਲਵੇ ਤਾਂ ਵੀ ਉਹਨੂੰ ਇਸੇ ਨਿਰਣੇ ਤੇ ਹੀ ਪਹੁੰਚਣਾ ਪਏਗਾ ਕਿ ਉਸ ਪ੍ਰਭੂ ਤੋਂ ਬਿਨਾਂ ਹੋਰ ਕੋਈ ਦਾਤਾ ਨਹੀਂ ਹੈ ਤੇ ਬਾਕੀ ਸਭ ਜੀਵ ਜਿੰਨੇ ਹਨ ਉਹ ਸਭ ਉਸ ਦੇ ਦਰ ਦੇ ਮੰਗਤੇ ਹੀ ਹਨ। ਅੰਤਲੀ ਪੰਕਤੀ 'ਚ ਫਿਰ ਗੁਰੂ ਸਾਹਿਬ ਕਹਿੰਦੇ, ਨਾਨਕ ਐਵੇਂ ਜਾਣੀਏ ਜੀਵੈ ਦੇਵਨਹਾਰ, ਕਿ ਉਹ ਦੇਵਨਹਾਰ ਸਦਾ ਜੀਵਦਾ ਹੈ, ਸਦ ਜੀਵੀ ਹੈ, ਸਦਾ ਕਾਇਮ ਰਹਿਣ ਵਾਲਾ ਹੈ। ਇਸ ਗੱਲ ਦੀ ਸਭ ਨੂੰ ਸਾਨੂੰ ਸਮਝ ਆ ਜਾਂਦੀ ਹੈ ਕਿ ਜੀਵ ਤਾਂ ਸਾਰੇ ਬਿਨਸਣਹਾਰ ਹਨ, ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਇੱਕੋ ਇੱਕ ਪ੍ਰਭੂ ਹੈ ਜੋ ਸਮੇਂ ਦੇ ਪ੍ਰਭਾਵ ਤੋਂ ਪਰੇ ਹੈ, ਜੋ ਅਕਾਲ ਹੈ ਤੇ ਜਿਹਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਹੈ, ਤਾਂ ਉਹਦੀ ਹੋਂਦ ਸਦੀਵੀ ਹੈ, ਉਹ ਹਮੇਸ਼ਾ ਜੀਵਨ ਵਾਲਾ ਹੈ, ਹਮੇਸ਼ਾ ਹੀ ਜਿਉਂਦਾ ਹੈ, ਉਸ ਨੂੰ ਕਦੇ ਮੌਤ ਨਹੀਂ ਆ ਸਕਦੀ। ਉਹ ਜੀਵੈ ਦੇਵਨਹਾਰ, ਉਹ ਦੇਣਹਾਰ ਪ੍ਰਭੂ ਜੋ ਸਭ ਜੀਵਾਂ ਨੂੰ ਦਾਤਾਂ ਦੇ ਰਿਹਾ ਹੈ, ਜੋ ਜਿਸ ਦੇ ਦਰ ਤੇ ਸਾਰੇ ਮੰਗਤੇ ਹਨ, ਉਹ ਪ੍ਰਭੂ ਸਦ ਜੀਵੀ ਹੈ, ਸਦਾ ਜੀਵ ਦਾ, ਸਦਾ ਜੀਵਨ ਵਾਲਾ ਹੈ, ਉਹ ਸਦਾ ਹੀ ਜਿਉਂਦਾ ਰਹਿੰਦਾ ਹੈ। ਤੋ ਇਸ ਸ਼ਲੋਕ ਦੇ ਅੰਦਰ ਪ੍ਰਭੂ ਦੀ ਸਿਫਤ ਸਲਾਹ ਕਰਨ ਦੇ ਇੱਕ ਜਾਂਚ ਸਾਨੂੰ ਗੁਰੂ ਸਾਹਿਬ ਨੇ ਸਿਖਾਈ ਹੈ ਕਿ ਉਹਦੀਆਂ ਸਿਫਤਾਂ ਉਹਦੇ ਅੱਗੇ ਕਿਵੇਂ ਕਰਨੀਆਂ ਹਨ, ਇਸ ਗੱਲ ਨੂੰ ਲੈ ਕੇ ਕਿ ਸਭ ਜੀਵ ਉਹਦੇ ਦਰ ਤੋਂ ਹੀ ਮੰਗਦੇ ਹਨ ਜੀਵ ਦੀ ਆਪਣੀ ਕੋਈ ਪਾਇਆ ਨਹੀਂ ਹੈ। ਉਹਦੀ ਹੋਂਦ ਤੇ ਉਹਦੀ ਪਾਲਣਾ, ਸਭ ਕੁਝ ਦਾ ਧਿਆਨ ਰੱਖਣ ਵਾਲਾ, ਸਭ ਕੁਝ ਦੇ ਵਾਸਤੇ ਸਬੱਬ ਬਣਾਉਣ ਵਾਲਾ ਉਹ ਪ੍ਰਭੂ ਆਪ ਹੈ। ਕੋਈ ਜੀਵ ਪ੍ਰਭੂ ਪਾਸੋਂ ਕੁਝ ਮੰਗ ਲਵੇ ਭਾਵੇਂ ਨਾ ਮੰਗੇ, ਉਹ ਸਭ ਜੀਵਾਂ ਨੂੰ ਦਾਤਾਂ ਦਿੰਦਾ ਹੈ। ਉਹ ਇੱਕੋ ਇੱਕ ਦਾਤਾ ਹੈ, ਹੋਰ ਸਾਰੇ ਮੰਗਤੇ ਹਨ ਔਰ ਉਹ ਜੀਵ ਆਂਦੇ ਹਨ ਔਰ ਚਲੇ ਜਾਂਦੇ ਹਨ, ਪਰ ਉਹ ਦਾਤਾ ਜੋ ਹੈ ਉਹ ਸਦ ਜੀਵੀ ਹੈ, ਸਦਾ ਜੀਵਦਾ ਹੈ। ਉਹ ਸਮੇਂ ਦੇ ਪ੍ਰਭਾਵ ਤੋਂ ਉੱਪਰ ਹੈ। ਉਹਦੀ ਹਸਤੀ ਹਮੇਸ਼ਾ ਕਾਇਮ ਰਹਿਣ ਵਾਲੀ ਹੈ। ਉਹਦਾ ਨਾਮ ਸੱਤ ਹੈ, ਉਹਦੀ ਹੋਂਦ ਸਦਾ ਵਾਸਤੇ ਹੈ। ਪੌੜੀ। ਨਾਇ ਮੰਨਿਐ ਸੁਰਤ ਊਪਜੈ, ਨਾਮੇ ਮਤ ਹੋਈ। ਨਾਇ ਮੰਨਿਐ ਗੁਣ ਉਚਰੈ, ਨਾਮੇ ਸੁਖ ਸੋਈ। ਨਾਇ ਮੰਨਿਐ ਭਰਮ ਕੱਟੀਐ, ਫਿਰ ਦੁੱਖ ਨਾ ਹੋਈ। ਨਾਇ ਮੰਨਿਐ ਸਾਲਾਹੀਐ, ਪਾਪਾਂ ਮਤ ਧੋਈ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ, ਜਿਨ ਦੇਵੈ ਸੋਈ। ਨਾਇ ਮੰਨਿਆ, ਨਾਮ ਨੂੰ ਮਨ ਵਿੱਚ ਦ੍ਰਿੜ ਕਰ ਦੇ ਕਰ ਲੈਣ। ਜੇ ਮਨ ਮੰਨ ਜਾਵੇ, ਜੇ ਮਨ ਇਸ ਗੱਲ ਨੂੰ ਐਕਸੈਪਟ ਕਰ ਲਵੇ ਕਿ ਪ੍ਰਭੂ ਦੀ ਹੀ ਹੋਂਦ ਹੈ ਜੋ ਸਦੀਵੀ ਹੈ ਔਰ ਉਹ ਪ੍ਰਭੂ ਹੀ ਹੈ ਜੋ ਸਭ ਜੀਵਾਂ ਦੀ ਪਾਲਣਾ ਕਰਨ ਵਾਲਾ, ਸਭ ਨੂੰ ਦਾਤਾਂ ਦੇਣ ਵਾਲਾ ਹੈ, ਉਸ ਦੇ ਗੁਣਾਂ ਦੇ ਬਾਰੇ ਉਸ ਦੀ ਵਡਿਆਈ ਮਨ ਵਿੱਚ ਦ੍ਰਿੜ ਹੋ ਜਾਵੇ। ਤੋ ਜੇ ਮਨ ਵਿੱਚ ਨਾਮ ਦ੍ਰਿੜ ਹੋ ਜਾਵੇ, ਨਾਇ ਮੰਨਿਆ ਸੁਰਤ ਊਪਜੈ, ਤਾਂ ਫਿਰ ਲਿਵ ਪੈਦਾ ਹੋ ਜਾਂਦੀ ਹੈ। ਸੁਰਤ ਦਾ ਭਾਵ ਹੁੰਦਾ ਹੈ ਜਦੋਂ ਪਰਮਾਤਮਾ ਦੀ ਦੇ, ਦੇ ਨਾਮ ਦੇ ਨਾਲ, ਉਹਦੀਆਂ ਸਿਫਤਾਂ ਦੇ ਨਾਲ ਧਿਆਨ ਜੁੜ ਜਾਂਦਾ ਹੈ, ਮਨ ਉਹਦੇ ਵਿੱਚ ਹੀ ਲੀਨ ਹੋ ਜਾਂਦਾ ਹੈ। ਨਾਇ ਮੰਨਿਆ ਸੁਰਤ ਊਪਜੈ, ਨਾਮੇ ਮਤ ਹੋਈ, ਤੇ ਮਤ ਦੇ ਵਿੱਚ ਨਾਮ ਪ੍ਰਗਟ ਹੋ ਜਾਂਦਾ ਹੈ। ਨਾਮ ਦੇ ਵਿੱਚ ਮਤ ਪ੍ਰਵਿਰਤ ਹੋ ਜਾਂਦੀ ਹੈ, ਉਹ ਮਤ ਦੇ ਅੰਦਰ ਨਾਮ ਦੀ ਸੋਝੀ ਵੀ ਆ ਜਾਂਦੀ ਹੈ। ਤੋ ਜੇ ਮਨ ਦ੍ਰਿੜ ਹੋ ਜਾਵੇ, ਮਨ ਮੰਨ ਜਾਵੇ, ਤਾਂ ਮਤ ਦੇ ਵਿੱਚ, ਬੁੱਧੀ ਦੇ ਵਿੱਚ ਵੀ ਪ੍ਰਭੂ ਦੇ ਨਾਮ ਦੀ ਜੋ ਸੋਝੀ ਹੈ ਉਹ ਵੀ ਪ੍ਰਗਟ ਹੋ ਜਾਂਦੀ ਹੈ। ਤਾਂ ਮਤ ਫਿਰ ਪ੍ਰਭੂ ਦੇ ਨਾਮ ਦੇ ਵਿੱਚ ਹੀ ਲੀਨ ਹੋ ਜਾਂਦੀ ਹੈ। ਨਾਇ ਮੰਨਿਆ ਸੁਰਤ ਉਪਜੈ, ਨਾਮੇ ਮਤ ਹੋਈ। ਨਾਇ ਮੰਨਿਆ ਗੁਣ ਉਚਰੈ, ਨਾਮੇ ਸੁਖ ਸੋਈ। ਪ੍ਰਭੂ ਦੇ ਨਾਮ ਦੇ ਵਿੱਚ ਮਨ ਦ੍ਰਿੜ ਹੋ ਜਾਵੇ, ਮਨ ਗਿੱਝ ਜਾਵੇ, ਤਾਂ ਮਨੁੱਖ ਪ੍ਰਭੂ ਦੇ ਗੁਣ ਉਚਰਨ ਲੱਗ ਪੈਂਦਾ ਹੈ, ਗੁਣ ਗਾਣ ਲੱਗ ਪੈਂਦਾ ਹੈ ਅਤੇ ਨਾਮ ਦੇ ਵਿੱਚ ਹੀ, ਸੁੱਖ ਦੇ ਵਿੱਚ ਹੀ ਰਹਿੰਦਾ ਹੈ, ਸੁੱਖ ਦੀ ਅਵਸਥਾ ਪ੍ਰਾਪਤ ਕਰ ਲੈਂਦਾ। ਨਾਮੇ ਸੁੱਖ ਸੋਈ, ਸੁੱਖ ਦੇ ਕੱਖੇ ਨੂੰ ਸਿਹਾਰੀ ਹੈ ਤੇ ਉਹ ਸੁੱਖ ਦੇ ਵਿੱਚ ਫਿਰ ਉਹਦੀ ਹੋਂਦ ਹਸਤੀ ਹੋ ਜਾਂਦੀ ਹੈ, ਉਹਨੂੰ ਸਦੀਵੀ ਸੁੱਖ ਪ੍ਰਾਪਤ ਹੋ ਜਾਂਦਾ ਹੈ। ਨਾਇ ਮੰਨਿਆ ਭਰਮ ਕੱਟੀਐ, ਫਿਰ ਦੁੱਖ ਨਾ ਹੋਈ।
ਨਾਮ ਦੇ ਵਿੱਚ ਦ੍ਰਿੜ ਮਨ ਮਨ ਦ੍ਰਿੜ ਹੋਣ, ਮਨ ਵਿੱਚ ਨਾਮ ਦ੍ਰਿੜ ਹੋਣ ਦੇ ਨਾਲ ਭਟਕਣਾ ਕੱਟੀ ਜਾਂਦੀ ਹੈ। ਜਿਹੜਾ ਮਨ ਪਹਿਲਾਂ ਡੋਲਦਾ ਸੀ, ਕਦੀ ਕਿਸੇ ਪਾਸੇ, ਕਦੀ ਕਿਸੇ ਪਾਸੇ, ਕਦੀ ਮਾਇਆ ਵਾਲੇ ਪਾਸੇ, ਕਦੀ ਪ੍ਰਭੂ ਵਾਲੇ ਪਾਸੇ, ਕਦੀ ਹੋਰ ਕਰਮ ਕਾਂਡਾਂ ਵਾਲੇ ਪਾਸੇ, ਤਾਂ ਉਹ ਭਟਕਣਾ ਖਤਮ ਹੋ ਜਾਂਦੀ ਹੈ। ਫਿਰ ਕੇਵਲ ਤੇ ਕੇਵਲ ਪ੍ਰਭੂ ਦੇ ਨਾਮ ਦੇ ਵਿੱਚ ਹੀ ਸੁਰਤ ਜੁੜਦੀ ਹੈ ਤੇ ਮਤ ਵਿੱਚ ਵੀ ਕੇਵਲ ਪ੍ਰਭੂ ਦਾ ਨਾਮ ਹੀ ਹੁੰਦਾ ਹੈ। ਤੋ ਨਾਇ ਮੰਨਿਆ ਭਰਮ ਕੱਟੀਐ, ਫਿਰ ਦੁੱਖ ਨਾ ਹੋਈ, ਤੇ ਜੀਵਨ ਦੇ ਵਿੱਚ ਫਿਰ ਕੋਈ ਦੁੱਖ ਨਹੀਂ ਵਿਆਪਦਾ, ਕਿਉਂਕਿ ਦੁੱਖ ਦਾ ਮੂਲ ਕਾਰਨ ਤਾਂ ਹੈ ਮਾਇਆ। ਤੇ ਜਦੋਂ ਮਾਇਆ ਵੱਲੋਂ ਸੁਰਤ ਫਿਰ ਕੇ ਨਾਮ ਦੇ ਵਿੱਚ ਜੁੜ ਜਾਂਦੀ ਹੈ ਤਾਂ ਦੁੱਖ ਆਪੇ ਹੀ ਨਾਸ ਹੋ ਜਾਂਦੇ ਹਨ। ਸੋ ਨਾਇ ਮੰਨਿਆ ਭਰਮ ਕੱਟੀਐ, ਫਿਰ ਦੁੱਖ ਨਾ ਹੋਈ। ਨਾਇ ਮੰਨਿਆ ਸਾਲਾਹੀਐ, ਪਾਪਾਂ ਮਤ ਧੋਈ। ਪ੍ਰਭੂ ਦੇ ਨਾਮ ਦੇ ਵਿੱਚ ਮਨ ਜਦੋਂ ਦ੍ਰਿੜ ਹੋ ਜਾਂਦਾ ਹੈ ਤਾਂ ਫਿਰ ਪ੍ਰਭੂ ਦੀ ਸਿਫਤ ਸਲਾਹ ਕਰਨ ਲੱਗ ਪੈਂਦੀ ਹੈ, ਪ੍ਰਭੂ ਦੇ ਗੁਣ ਗਾਣ ਲੱਗ ਪੈਂਦੇ ਹਨ, ਤੇ ਮਤ ਦੇ ਵਿੱਚੋਂ ਜਿਹੜੇ ਪਾਪਾਂ ਵਾਲੀ ਜਿਹੜੀ ਮਤ ਹੈ ਉਹ ਨਿਰਮਲ ਹੋ ਜਾਂਦੀ ਹੈ, ਧੋਤੀ ਜਾਂਦੀ ਹੈ, ਉਹਦੇ ਚੋਂ ਵਿਕਾਰਾਂ ਦੀ ਮੈਲ ਨਿਕਲ ਜਾਂਦੀ ਹੈ, ਮਤ ਨਿਰਮਲ ਹੋ ਜਾਂਦੀ ਹੈ। ਫਿਰ ਮਤ ਵਿੱਚ ਕੇਵਲ ਨਾਮ ਦੇ ਨਾਲ ਹੀ ਸੰਬੰਧ ਰਹਿ ਜਾਂਦਾ ਹੈ, ਬਾਕੀ ਦੇ ਵਿਕਾਰਾਂ ਦੀ ਜਿਹੜੀ ਮਤ ਹੈ ਉਹ ਨਾਸ ਹੋ ਜਾਂਦੀ ਹੈ। ਉਹ ਨਾਇ ਮੰਨਿਆ ਸਾਲਾਹੀਐ, ਪਾਪਾਂ ਮਤ ਧੋਈ, ਜਿਹੜੇ ਵਿਕਾਰਾਂ ਵਾਲੀ ਜਿਹੜੀ ਮਤ ਸੀ ਉਹ ਧੁਲ ਜਾਂਦੀ ਹੈ, ਉਹ ਵਿਕਾਰਾਂ ਦੀ ਮੈਲ ਖਤਮ ਹੋ ਜਾਂਦੀ ਹੈ। ਅੰਤਲੀ ਪੰਕਤੀ ਜਿਨ ਗੁਰੂ ਸਾਹਿਬ ਫਰਮਾਉਂਦੇ ਹਨ, ਨਾਨਕ ਪੂਰੇ ਗੁਰ ਤੇ ਨਾਉ ਮੰਨੀਐ ਜਿਨ ਦੇਵੈ ਸੋਈ। ਜਿਨ੍ਹਾਂ ਨੂੰ ਪ੍ਰਭੂ ਆਪ ਇਹ ਦਾਤ ਦਿੰਦਾ ਹੈ, ਇਹ ਬਖਸ਼ਿਸ਼ ਜਿਨ੍ਹਾਂ ਉੱਤੇ ਕਰਦਾ ਹੈ, ਉਹ ਹੀ ਪੂਰੇ ਗੁਰੂ ਦੇ ਪਾਸ ਨਾਉ ਮੰਨ ਲੈਂਦੇ ਹਨ, ਪੂਰੇ ਗੁਰੂ ਦੀ ਸੰਗਤ ਵਿੱਚ ਜੁੜ ਕੇ ਨਾਮ ਨੂੰ ਦ੍ਰਿੜ ਕਰ ਲੈਂਦੇ ਹਨ। ਤੋ ਇਹ ਦਾਤ ਵੀ ਪ੍ਰਭੂ ਦੇ ਪਾਸੋਂ ਹੀ ਮਿਲਦੀ ਹੈ ਤੇ ਸਤਿਗੁਰੂ ਦੀ ਸ਼ਰਨ ਵਿੱਚ ਜਾ ਕੇ ਹੀ ਪ੍ਰਭੂ ਦਾ ਨਾਮ ਦ੍ਰਿੜ ਕੀਤਾ ਜਾ ਸਕਦਾ ਹੈ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ, ਨਾਮ ਮੰਨਿਆ ਮਨ ਦ੍ਰਿੜ ਹੁੰਦਾ ਹੈ, ਮਨ ਵਿੱਚ ਨਾਮ ਦ੍ਰਿੜ ਹੁੰਦਾ ਹੈ ਪੂਰੇ ਗੁਰੂ ਦੀ ਸ਼ਰਨ ਵਿੱਚ ਜਾ ਕੇ, ਪੂਰੇ ਗੁਰੂ ਦੀ ਸੰਗਤ ਵਿੱਚ, ਪੂਰੇ ਗੁਰੂ ਦੇ ਬਾਣੀ ਦੇ ਨਾਲ ਜੁੜ ਕੇ, ਉਸ ਦੀ ਸਿੱਖਿਆ ਨੂੰ ਧਾਰਨ ਕਰਕੇ। ਪਰ ਇਹ ਬਖਸ਼ਿਸ਼ ਵੀ ਉਹਨਾਂ ਤੇ ਹੁੰਦੀ ਹੈ ਜਿਨ੍ਹਾਂ ਤੇ ਪ੍ਰਭੂ ਦੀ ਨਜ਼ਰ ਹੁੰਦੀ ਹੈ, ਜਿਨ੍ਹਾਂ ਤੇ ਪ੍ਰਭੂ ਬਖਸ਼ਿਸ਼ ਕਰਦਾ। ਤਾਂ ਗੁਰੂ ਦੀ ਸ਼ਰਨ, ਗੁਰੂ ਦੇ ਉਪਦੇਸ਼ ਦੇ ਨਾਲ ਵੀ ਉਹੀ ਜੁੜਦੇ ਹਨ ਜਿਨ੍ਹਾਂ ਦੇ ਉੱਤੇ ਪ੍ਰਭੂ ਬਖਸ਼ਿਸ਼ ਕਰਕੇ ਗੁਰੂ ਦਾ ਮਿਲਾਪ ਕਰਾਂਦਾ ਹੈ, ਗੁਰੂ ਦੀ ਸੰਗਤ ਬਖਸ਼ਦਾ ਹੈ। ਤੋ ਸਾਰੀ ਪੌੜੀ ਦੇ ਅੰਦਰ ਨਾਮ ਨੂੰ ਦ੍ਰਿੜ ਕਰਨ ਦੇ ਜੋ ਜੀਵ ਨੂੰ ਲਾਭ ਹਨ, ਜੋ ਉਹਦੀ ਵਿਕਾਰਾਂ ਵਾਲੀ ਮੱਤ ਪਵਿੱਤਰ ਹੋ ਜਾਂਦੀ ਹੈ, ਲਿਵ ਜੁੜ ਜਾਂਦੀ ਹੈ ਪ੍ਰਭੂ ਦੇ ਨਾਲ, ਭਟਕਣਾ ਕੱਟੀ ਜਾਂਦੀ ਹੈ, ਤੇ ਪੂਰੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਹੀ ਇਸ ਚੀਜ਼ ਦੀ ਪ੍ਰਾਪਤੀ ਹੁੰਦੀ ਹੈ ਜਿਹਨਾਂ ਉੱਤੇ ਪ੍ਰਭੂ ਆਪ ਮਿਹਰ ਕਰਕੇ ਗੁਰੂ ਦੀ ਸ਼ਰਨ ਵਿੱਚ ਉਹਨਾਂ ਨੂੰ ਮਿਲਾ ਦਿੰਦਾ।
ਸ਼ਲੋਕਾਂ ਦੇ ਵਿੱਚ ਵੀ ਜੋ ਪ੍ਰਭੂ ਦੀ ਸਿਫਤ ਸਲਾਹ ਕਰਨ ਦੀ ਜਾਚ ਸਿਖਾਈ ਗਈ ਹੈ, ਇਹ ਗੱਲ ਦ੍ਰਿੜ ਕਰਵਾਈ ਗਈ ਹੈ ਕਿ ਉਸ ਇੱਕ ਅਕਾਲ ਪੁਰਖ ਜਿਹਾ ਦੂਜਾ ਹੋਰ ਕੋਈ ਨਹੀਂ ਹੈ ਔਰ ਉਹਦੇ ਗੁਣ ਗਾ ਗਾ ਕੇ ਹੀ ਉਹਦੇ ਅੱਗੇ ਹੀ ਉਹਦੇ ਗੁਣ ਬਿਆਨ ਕਰਨੇ ਹਨ। ਤੇ ਇਹ ਇਹ ਜੋ ਦਾਤ ਹੈ, ਇਹ ਵੀ ਉਹਦੀ ਬਖਸ਼ਿਸ਼ ਸਦਕਾ ਪ੍ਰਾਪਤ ਹੁੰਦੀ ਹੈ ਕਿ ਅਸੀਂ ਉਹਦੇ ਗੁਣ ਆਖਣ ਜੋਗੇ ਹੋ ਸਕੀਏ। ਜੋ ਕੁਝ ਵੀ ਜੀਵਨ ਵਿੱਚ ਸਾਨੂੰ ਮਿਲਦਾ ਹੈ, ਉਹ ਸਭ ਵੀ ਪ੍ਰਭੂ ਦੀ ਦਿੱਤੀ ਹੋਈ ਦਾਤ ਹੈ। ਸਾਡੇ ਜਨਮ, ਸਾਡੀ ਪਾਲਣਾ, ਸਾਡੇ ਅੰਦਰ ਜੋ ਵੀ ਸਮਰੱਥਾ ਆਉਂਦੀ ਹੈ, ਉਹ ਸਾਰੇ ਸਬਬ ਪ੍ਰਭੂ ਦੇ ਹੀ ਬਣਾਏ ਹੋਏ ਹੁੰਦੇ ਹਨ। ਅਸੀਂ ਮੰਗੀਏ ਚਾਹੇ ਨਾ ਮੰਗੀਏ, ਉਹ ਪ੍ਰਭੂ ਸਭ ਨੂੰ ਦਾਤਾਂ ਦਿੰਦਾ ਹੀ ਰਹਿੰਦਾ ਹੈ। ਇਸ ਜਗਤ ਵਿੱਚ ਕੇਵਲ ਇੱਕੋ ਹੀ ਦਾਤਾ ਤੇ ਹੋਰ ਸਾਰੇ ਮੰਗਤੇ ਹਨ। ਤੋ ਇਹ ਗੱਲ ਭਾਵੇਂ ਕੋਈ ਸਾਰਾ ਜਗਤ ਘੁੰਮ ਕੇ ਵੀ ਦੇਖ ਲਵੇ, ਉਹਨੂੰ ਇਸ ਗੱਲ ਦੀ ਸੋਝੀ ਆ ਜਾਏਗੀ ਕਿ ਉਹ ਇੱਕੋ ਇੱਕ ਹੀ ਦਾਤਾ ਹੈ ਜੋ ਸਦਾ ਕਾਇਮ ਰਹਿਣ ਵਾਲਾ ਹੈ। ਉਸ ਤੋਂ ਛੁੱਟ ਹੋਰ ਸਾਰੇ ਉਹਦੇ ਦਰ ਦੇ ਮੰਗਤੇ ਹੀ। ਸੋ ਇਤਨੇ ਵਿਚਾਰ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।